ਆਓ ਜਾਣਦੇ ਹਾਂ ਦਿੱਲੀ ਦੇ ਇਤਿਹਾਸਕ gurudwara nanak piao sahib ਜੀ ਦਾ ਇਤਿਹਾਸ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਕੰਦਰ ਲੋਧੀ ਦੇ ਸਮੇਂ ਮਾਨਵਤਾ ਦੇ ਸੁਧਾਰ ਦੇ ਲਈ ਆਪਣੀ ਪੂਰਬ ਦੀ ਪਹਿਲੀ ਉਦਾਸੀ ਕਰਦੇ ਹੋਏ ਲਗਭਗ ਪੰਦਰਾਂ ਸੌ ਛੇ ਤੋਂ ਪੰਦਰਾਂ ਸੌ ਦਸ ਨੂੰ ਦਿੱਲੀ ਆਏ ਸਨ। ਸਤਿਗੁਰੂ ਜੀ ਨੇ ਜੀਟੀ ਰੋਡ ਦੇ ਬਾਗ ਵਿੱਚ ਵਿਸ਼ਰਾਮ ਕੀਤਾ। ਇਹ ਸੜਕ ਉਸ ਸਮੇਂ ਦੀ ਮੇਨ ਸੜਕ ਸੀ, ਇਸ ਕਰਕੇ ਇੱਥੋਂ ਲੰਮੇ ਸਫ਼ਰ ਦੇ ਮੁਸਾਫਰ ਭਾਰੀ ਗਿਣਤੀ ਵਿੱਚ ਇੱਥੋਂ ਦੀ ਲੰਘਦੇ ਸਨ। ਗੁਰੂ ਜੀ ਨੇ ਪਿਆਸੇ ਮੁਸਾਫਰਾਂ ਦੀ ਪਿਆਸ ਬੁਝਾਉਣ ਲਈ ਇੱਥੇ ਇੱਕ ਖੂਹ ਦਾ ਨਿਰਮਾਣ ਕਰਾਇਆ, ਜੋ ਕਿ ਆਉਣ ਜਾਣ ਵਾਲੀਆਂ ਸੰਗਤਾਂ ਇੱਥੋਂ ਜਲ ਛਕ ਛਕ ਕੇ ਜਾਣ। ਹੌਲੀ ਹੌਲੀ ਗੁਰੂ ਜੀ ਨੇ ਇੱਥੇ ਲੰਗਰ ਦਾ ਪ੍ਰਬੰਧ ਵੀ ਕੀਤਾ। ਉਸ ਤੋਂ ਬਾਅਦ ਸੰਗਤਾਂ ਗੁਰੂ ਜੀ ਨੂੰ ਮਿਲਣ ਵਾਸਤੇ ਭਾਰੀ ਗਿਣਤੀ ਵਿੱਚ ਇੱਥੇ ਪਹੁੰਚਣੀਆਂ। ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ ਲਗਾਤਾਰ ਹੀ ਜਲ ਦਾ ਪ੍ਰਬੰਧ ਆਉਣ ਜਾਣ ਵਾਲੀਆਂ ਸੰਗਤਾਂ ਲਈ ਉਸੇ ਹੀ ਖੂਹੀ ਵਿੱਚੋਂ ਕੀਤਾ ਜਾਂਦਾ ਹੈ। ਉਹ ਖੂਹੀ ਅੱਜ ਵੀ ਇਹ ਗੁਰੂ ਘਰ ਵਿੱਚ ਮੌਜੂਦ ਹੈ ਅਤੇ ਲੰਗਰ ਦੀ ਸੇਵਾ ਵੀ ਦਿਨ ਰਾਤ ਇਹ ਗੁਰੂ ਘਰ ਵਿੱਚ ਚੱਲਦੀ ਰਹਿੰਦੀ ਹੈ। ਆਪਣੀ ਪਹਿਲੀ ਉਦਾਸੀ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਕਾਫੀ ਸਮਾਂ ਰੁਕੇ ਅਤੇ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ। ਇੱਥੇ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਆਉਣ ਜਾਣ ਵਾਲੇ ਮੁਸਾਫਰਾਂ ਦੇ ਲਈ ਅਤੇ ਪਾਣੀ ਦਾ ਪ੍ਰਬੰਧ ਵੀ ਕੀਤਾ। ਇਸ ਕਰਕੇ ਇਸ ਗੁਰੂ ਘਰ ਦਾ ਨਾਮ ਨਾਨਕ ਪਿਆਉ ਸਾਹਿਬ ਰੱਖਿਆ ਗਿਆ। ਇਸ ਗੁਰੂ ਘਰ ਦਾ ਨਿਰਮਾਣ ਵੀ ਸਰਦਾਰ ਬਘੇਲ ਸਿੰਘ ਹੋਣਾਂ ਨੇ ਸਤਾਰਾਂ ਸੌ ਤਰਿਆਸੀ ਵਿੱਚ ਕਰਵਾਇਆ ਸੀ। ਜਦੋਂ ਉਹਨਾਂ ਨੇ ਦਿੱਲੀ ਫਤਿਹ ਕੀਤੀ ਤਾਂ ਸਰਕਾਰ ਅੱਗੇ ਜੋ ਮੰਗਾਂ ਰੱਖੀਆਂ ਸਨ, ਉਸ ਦੇ ਵਿੱਚ ਇਹ ਗੁਰੂ ਘਰ ਦੀ ਮੰਗ ਵੀ ਸੀ। ਯਾਨੀ ਕਿ ਸਾਰੇ ਗੁਰੂ ਘਰਾਂ ਦਾ ਨਿਰਮਾਣ ਸਰਕਾਰ 'ਤੇ ਦਬਾਅ ਪਾ ਕੇ ਸਰਦਾਰ ਬਘੇਲ ਸਿੰਘ ਹੋਣਾਂ ਨੇ ਕਰਵਾਇਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ ਲਗਾਤਾਰ ਹੀ ਜਲ ਪ੍ਰਸ਼ਾਦਾ ਆਉਣ ਜਾਣ ਵਾਲੀਆਂ ਸੰਗਤਾਂ ਨੂੰ। ਬਾਈ ਜੀ, ਲਾਈਕ ਸ਼ੇਅਰ ਕਰਕੇ ਸਾਡਾ ਹੌਸਲਾ ਜ਼ਰੂਰ ਵਧਾਇਆ ਕਰੋ। ਬਲੌਗਰਾਂ ਦੀਆਂ ਵੀਡੀਓ ਵੀ ਆਪਾਂ ਸ਼ੇਅਰ ਕਰਦੇ ਹਾਂ, ਇੱਦਾਂ ਦੀਆਂ ਚੰਗੀਆਂ ਜਾਣਕਾਰੀ ਜਾਣਕਾਰੀ ਵਾਲੀਆਂ ਵੀਡੀਓ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।